ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ, ਆਪਣੇ ਕੋ ਕੇਲੇ ਆ, ਕੇਲਿਆਂ ਦੀ ਇੱਕ ਬਹੁਤ ਹੀ ਟੇਸਟੀ ਮਠਿਆਈ ਬਣਾਵਾਂਗੇ ਆਪਾਂ। ਜੇਕਰ ਤੁਹਾਡੇ ਕੋਲ ਵੀ ਇਸ ਤਰ੍ਹਾਂ ਕੇਲੇ ਜਿਹੜੇ ਆ ਜ਼ਿਆਦੇ ਆ ਜਾਂਦੇ ਆ ਜਾਂ ਜ਼ਿਆਦੇ, ਮੈਂ ਇਹਨਾਂ ਨੂੰ ਥੋੜਾ ਉਹਦਾ ਜਾਣ ਬੁੱਝ ਕੇ ਪਕਾਇਆ ਇੰਨਾ, ਤੇ ਜੇ ਤੁਹਾਡੇ ਕੋਲ ਜ਼ਿਆਦੇ ਆ ਜਾਂਦੇ ਆ ਕੇਲੇ ਜਾਂ ਕਈ ਵਾਰ ਬੱਚੇ ਖਾਂਦੇ ਨਹੀਂ ਹੈਗੇ ਤੇ ਜ਼ਿਆਦੇ ਥੋੜੇ ਕਾਲੇ ਜਿਹੇ ਹੋ ਜਾਂਦੇ ਆ, ਤੇ ਆਪਾਂ ਇਹਨਾਂ ਤੋਂ ਕਾਫੀ ਕੁਝ ਬਣਾ ਸਕਦੇ ਆ, ਮਠਿਆਈ ਵਗੈਰਾ ਬਣਾ ਸਕਦੇ ਆ। ਤੇ ਆਪਾਂ ਬਣਾਉਨੇ ਆ ਇੱਕ ਇਹਨਾਂ ਤੋਂ ਮਠਿਆਈ, ਬਹੁਤ ਹੀ ਵਧੀਆ ਬਣੂਗੀ। ਤੇ ਮੈਂ ਇਹਨਾਂ ਨੂੰ ਥੋੜਾ ਜਿਹਾ ਇੱਕ ਦਿਨ ਹੋਰ ਜ਼ਿਆਦਾ ਪਕਾ ਲਿਆ ਆਪਾਂ, ਇਹਨਾਂ ਦੀ ਐਸੇ ਤਰ੍ਹਾਂ ਆਪਾਂ ਮਠਿਆਈ ਬਣਾਵਾਂਗੇ। ਤੇ ਇਹਨਾਂ ਨੂੰ ਆਪਾਂ ਛਿੱਲ ਕੇ ਤੇ ਇਹਨਾਂ ਨੂੰ ਥੋੜਾ ਮੈਸ਼ ਕਰ ਲਾਂਗੇ ਕੇਲਿਆਂ ਨੂੰ। ਤੇ ਇਹਦੇ ਲਈ ਆਪਾਂ ਇੱਕ ਪੈਨ ਲਿਆ ਆ, ਤੇ ਇਹਦੇ ਲਈ ਆਪਾਂ ਬਣਾਵਾਂਗੇ ਪਾਵਾਂਗੇ ਜੀ ਗੁੜ, ਖੰਡ ਨਹੀਂ ਵਰਤਾਂਗੇ। ਤੇ ਮੈਂ ਗੁੜ ਪਾਉਂਗੀ। ਮੈਂ ਅੱਧਾ ਕੱਪ ਜਿਹੜਾ ਆ, ਅੱਧੀ ਕੌਲੀ ਜਿਹੜੀ ਆ ਗੁੜ ਦੀ ਲਈ ਆ। ਤੇ ਇਹਦੇ ਵਿੱਚ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਮਤਲਬ ਕਿ ਪਾ ਸਕਦੇ ਆ, ਜਿੰਨਾ ਤੁਸੀਂ ਮਿੱਠਾ ਪਾਉਣਾ ਆ, ਜਿੰਨਾ ਤੁਸੀਂ ਮਠਿਆਈ ਬਣਾਉਣੀ। ਮੈਂ ਇੱਕ ਕੌਲੀ ਜਿਹੜੀ ਆ ਮੈਂ ਆਟੇ ਦੀ ਲਈ ਆ, ਇੱਕ ਹੀ ਕੌਲੀ ਮੈਂ ਇਹਦੇ ਵਿੱਚ ਮਤਲਬ ਕਿ ਪੌਣੀ ਕੁ ਕੌਲੀ ਗੁੜ ਮੈਂ ਥੋੜਾ ਹੋਰ ਪਾਉਂਗੀ, ਥੋੜਾ ਜਿਹਾ ਗੁੜ। ਮੈਂ ਪੌਣੀ ਇੱਕ ਕੌਲੀ ਜਿਹੜੀ ਆ ਗੁੜ ਦੀ ਪਾਤੀ। ਤੁਸੀਂ ਇੱਕ ਵੀ ਪਾ ਸਕਦੇ ਆ, ਮਿੱਠਾ ਬਰਾਬਰ ਵੀ ਕਰ ਸਕਦੇ ਆ, ਪਰ ਮੈਂ ਥੋੜਾ ਜਿਹਾ ਫਿੱਕਾ ਹੀ ਰੱਖੂੰਗੀ ਮਿੱਠਾ। ਤੇ ਆਪਾਂ ਤੇ ਹੁਣ ਇਹ ਵਿੱਚ ਇਹਦੇ ਵਿੱਚ ਆਪਾਂ ਇੰਨਾ ਜਿਹੜਾ ਆ ਅੱਧੀ ਕੁ ਕੌਲੀ ਜਿਹੜੀ ਆ ਪਾਣੀ ਦੀ ਪਾ ਦਾਂਗੇ। ਤੇ ਇਹਦੀ ਆਪਾਂ ਇੱਕ ਗੁੜ ਨੂੰ ਮਤਲਬ ਖੋਰਾਂਗੇ, ਚਾਸ਼ਣੀ ਜਿਹੀ ਬਣਾ ਲਾਂਗੇ। ਬਹੁਤ ਜ਼ਿਆਦਾ ਚਾਸ਼ਣੀ ਨਹੀਂ ਬਣਾਉਣੀ ਹੈਗੀ ਇਹਨੂੰ। ਤੇ ਹੁਣ ਆਪਾਂ ਇਹਨੂੰ ਗੈਸ ਤੇ ਲੈ ਕੇ ਜਾਂਦੇ ਆ। ਗੁੜ ਨੂੰ ਜਿਹੜਾ ਹੈ ਆਪਾਂ ਮੈਲਟ ਕਰ ਲਾਂਗੇ, ਇਹਨੂੰ ਥੋੜਾ ਜਿਹਾ ਪਕਾ ਲਾਂਗੇ ਗੁੜ ਨੂੰ। ਜਦੋਂ ਤੱਕ ਗੁੜ ਨਹੀਂ ਆਪਣਾ ਖੁਰਦਾ, ਉਦੋਂ ਤੱਕ ਇਹਨੂੰ ਮਤਲਬ ਗੈਸ ਤੇ ਆਪਾਂ ਪਕਾਵਾਂਗੇ। ਜਦੋਂ ਤੱਕ ਆਪਣੀ ਚਾਸ਼ਣੀ ਜਿਹੜੀ ਹੈ ਬਣਦੀ ਆ, ਆਪਾਂ ਕੇਲੇ ਜਿਹੜੇ ਆ ਇਹਨਾਂ ਨੂੰ ਆਪਾਂ ਤੋੜ ਲੈਂਦੇ ਆ ਤੇ ਇਹਨਾਂ ਨੂੰ ਮੈਸ਼ ਜਿਹਾ ਕਰ ਲੈਂਦੇ ਆ। ਜੇ ਤੁਹਾਡੇ ਕੇਲੇ ਥੋੜੇ ਜਿਹੇ ਸਖਤ ਆ ਤਾਂ ਤੁਸੀਂ ਇਹਨਾਂ ਨੂੰ ਭਾਫ ਦੇ ਨਾਲ ਵੀ ਪਾਣੀ ਦੇ ਵਿੱਚ ਮਤਲਬ ਕਿ ਥੋੜਾ ਛਾਨਣੀ 'ਚ ਰੱਖ ਕੇ ਭਾਫ ਦੇ ਕੇ ਇਹਨਾਂ ਨੂੰ ਥੋੜਾ ਪਕਾ ਸਕਦੇ ਆ। ਤੇ ਇਹ ਹੁਣ ਦੇਖੋ ਇਸੇ ਤਰ੍ਹਾਂ ਜ਼ਿਆਦਾ ਪੱਕ ਗਏ ਆ, ਤੇ ਇਹਨਾਂ ਨੂੰ ਹੁਣ ਆਪਾਂ ਮੈਸ਼ ਜਿਹਾ ਕਰ ਲਾਂਗੇ ਕੇਲਿਆਂ ਨੂੰ। ਇਹਨੂੰ ਹੁਣ ਇਸੇ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲੈਣਾ।
ਕਿਉਂਕਿ ਜ਼ਿਆਦਾ ਪੱਕੇ ਆ ਤੇ ਐਸੇ ਤਰ੍ਹਾਂ ਮੈਸ਼ ਹੋ ਜਾਣਗੇ, ਬਹੁਤ ਹੀ ਸੌਖੇ। ਇਹਨਾਂ ਨੂੰ ਕੋਈ ਬੀਟਰ ਬੂਟਰ ਦੀ ਲੋੜ ਨਹੀਂ ਪਏਗੀ, ਐਸੇ ਤਰ੍ਹਾਂ ਹੋ ਜਾਣਗੇ। ਤੇ ਇਹਨਾਂ ਨੂੰ ਹੁਣ ਆਪਾਂ ਮੈਸ਼ ਕਰ ਲੈਂਦੇ ਹਾਂ। ਗੁੜ ਜਿਹੜਾ ਆ ਆਪਣਾ ਮੈਲਟ ਹੋ ਗਿਆ ਤੇ ਆਪਾਂ ਇਹਦੀ ਚਾਸ਼ਣੀ ਨਹੀਂ ਬਣਾਵਾਂਗੇ, ਬਸ ਇਹਨੂੰ ਇਸੇ ਤਰ੍ਹਾਂ ਹੀ ਰੱਖਾਂਗੇ। ਚਾਸ਼ਣੀ ਨਹੀਂ ਆਪਾਂ ਬਣਾਉਣੀ, ਨਹੀਂ ਤਾਂ ਆਪਣੀ ਜਿਹੜੀ ਮਠਿਆਈ ਆ ਉਹ ਸਖਤ ਹੋ ਜਾਊਗੀ ਜੇ ਆਪਾਂ ਇਹਦੀ ਚਾਸ਼ਣੀ ਬਣਾਵਾਂਗੇ। ਬਸ ਹੁਣ ਆਪਾਂ ਇਹਨੂੰ ਥੱਲੇ ਤਾਰ ਦਾਂਗੇ, ਇਹਨੂੰ ਇੱਕ ਸਾਈਡ ਤੇ ਰੱਖ ਦਾਂਗੇ। ਆਪਾਂ ਪੈਨ ਲੈ ਲਿਆ ਤੇ ਇਹਦੇ ਚ ਪਾਵਾਂਗੇ ਜੀ ਘੇ। ਮੈਂ ਇੱਕ ਚਮਚਾ ਜਿਹੜਾ ਆ, ਦੋ ਚਮਚੇ ਜਿਹੜੇ ਆਪਾਂ ਘੇ ਦੇ ਪਾਤੇ। ਬਹੁਤ ਜ਼ਿਆਦਾ ਘੇ ਵੀ ਨਹੀਂ ਆਪਾਂ ਪਾਵਾਂਗੇ। ਘੇ ਨੂੰ ਥੋੜਾ ਜਿਹਾ ਆਪਾਂ ਮੈਲਟ ਹੋਣ ਦੇਵਾਂਗੇ। ਘੇ ਆਪਣਾ ਗਰਮ ਹੋ ਗਿਆ, ਇਹਦੇ 'ਚ ਆਪਾਂ ਆਟਾ ਪਾ ਕੇ ਭੁੰਨ ਲਾਂਗੇ, ਕਿਉਂਕਿ ਮੈਂ ਪੌਣੀ ਕੌਲੀ ਮਿੱਠੇ ਦੀ ਲਈ ਆ, ਉਸੇ ਹਿਸਾਬ ਨਾਲ ਆਪਾਂ ਤਾਂ ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਪਾ ਸਕਦੇ ਆ, ਘੱਟ ਵੱਧ। ਤੇ ਹੁਣ ਆਪਾਂ ਆਟੇ ਨੂੰ ਜਿਹੜਾ ਆ ਭੁੰਨ ਲਾਂਗੇ। ਪਹਿਲਾਂ ਆਪਾਂ ਥੋੜਾ ਹੀ ਘੇ ਲਵਾਂਗੇ, ਜ਼ਿਆਦਾ ਘੇ ਨਹੀਂ ਬਹੁਤਾ ਲੈਣਾ। ਥੋੜਾ ਜਿਹਾ ਹੁਣ ਜਿਹੜਾ ਆਪਣਾ ਆਟਾ ਆ ਭੁੱਜ ਗਿਆ ਆ, ਘੇ ਘੱਟ ਆ, ਥੋੜਾ ਜਿਹਾ ਆਪਾਂ ਘੇ ਜਿਹੜਾ ਆ ਚਮਚਾ ਇੱਕ ਘੇ ਦਾ ਆਪਾਂ ਹੋਰ ਪਾ ਦਾਂਗੇ ਇਹਦੇ ਵਿੱਚ। ਜੇ ਥੋੜਾ ਜਿਹਾ ਘੇ ਘੱਟ ਹੋਊਗਾ ਤਾਂ ਫਿਰ ਇਹ ਜਲਣ ਦਾ ਵੀ ਇਹਦਾ ਚਾਂਸ ਹੋ ਜਾਂਦਾ ਆ। ਤੇ ਆਪਾਂ ਥੋੜਾ ਜਿਹਾ ਇੱਕ ਚਮਚਾ ਜਿਹੜਾ ਘੇ ਦਾ ਹੋਰ ਪਾਤਾ। ਗੈਸ ਨੂੰ ਆਪਾਂ ਘੱਟ ਹੀ ਰੱਖਾਂਗੇ, ਸਲੋ ਸਲੋ ਗੈਸ ਤੇ ਪਕਾਵਾਂਗੇ ਇਹਨੂੰ। ਆਟਾ ਆਪਣਾ ਥੋੜਾ ਜਿਹਾ ਦੇਖੋ ਕਲਰ ਥੋੜਾ ਜਿਹਾ ਚੇਂਜ ਹੋ ਗਿਆ। ਆਪਾਂ ਆਟੇ ਦੀ ਬਣਾਈ ਆ, ਮੈਦਾ ਨਹੀਂ ਲਵਾਂਗੇ ਆਪਾਂ। ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਜਿਹੜਾ ਆ ਸੂਜੀ ਦਾ ਪਾ ਦਾਂਗੇ। ਇਹਦੇ ਨਾਲ ਇਹ ਜਿਹੜੀ ਆ ਦਾਣੇਦਾਰ ਜਿਹੇ ਬਣੂਗੀ। ਮੋਟੀ ਬਰੀਕ ਕੋਈ ਵੀ ਸੂਜੀ ਹੈ ਤੁਹਾਡੇ ਕੋਲ ਜਿਹੜੀ ਵੀ ਹੈ, ਉਹ ਥੋੜੀ ਜਿਹੀ ਪਾਤੀ ਆਪਾਂ। ਤੇ ਇਹਨੂੰ ਹੁਣ ਹੋਰ ਭੁੰਨ ਲਾਂਗੇ। ਘੇ ਹੁਣ ਆਪਾਂ ਹੋਰ ਨਹੀਂ ਪਾਵਾਂਗੇ, ਇਹਨੂੰ ਇਸੇ ਤਰ੍ਹਾਂ ਭੁੰਨਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਲਾਲ ਕਰ ਲੈਣਾ, ਭੁੰਨ ਲੈਣਾ, ਤਾਂ ਕਿ ਆਪਣਾ ਜਿਹੜਾ ਆਟਾ ਆ ਉਹ ਕੱਚਾ ਨਾ ਰਵੇ।
ਆਟਾ ਜਿਹੜਾ ਆ, ਸੂਜੀ ਤੇ ਆਟਾ ਦੇਖੋ ਆਪਣਾ ਜਿਹੜਾ ਆ ਭੁੱਜ ਗਿਆ ਹੁਣ ਥੋੜਾ। ਘੇ ਜਿਹੜਾ ਦੇਖੋ ਆਪਾਂ ਬਹੁਤ ਜ਼ਿਆਦਾ ਹੀ ਨਹੀਂ ਪਾਇਆ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਕੇਲੇ ਜਿਹੜੇ ਮੈਸ਼ ਕੀਤੇ ਸੀ ਉਹ ਪਾ ਦਾਂਗੇ। ਆਟੇ ਨੂੰ ਆਪਣੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਜਿਹੜਾ ਆ ਘੇ ਪਾਉਣਾ ਆ, ਕੇਲੇ ਜਿਹੜੇ ਆ ਪਾਉਣੇ ਆ, ਨਹੀਂ ਤਾਂ ਫਿਰ ਆਪਣਾ ਜਿਹੜਾ ਆਟਾ ਆ ਉਹ ਕੱਚਾ ਜਿਹਾ ਰਹਿ ਗਿਆ, ਫਿਰ ਨਹੀਂ ਭੁੱਜੂਗਾ, ਕੇਲੇ ਪਾਇਆਂ ਤੋਂ ਬਾਅਦ ਨਹੀਂ ਉਹ ਭੁੱਜੂਗਾ। ਹੁਣ ਆਪਾਂ ਇਹ 'ਚ ਕੇਲੇ ਪਾ ਦੇਵਾਂਗੇ ਜਿਹੜੇ ਮੈਸ਼ ਕੀਤੇ ਸੀ, ਇਹ ਪਾ ਦਾਂਗੇ। ਕੇਲੇ ਤੁਸੀਂ ਆਪਣੇ ਹਿਸਾਬ ਨਾਲ ਜ਼ਿਆਦਾ ਵੱਧ ਘੱਟ ਲੈ ਸਕਦੇ ਆ, ਆਪਾਂ ਤਿੰਨ ਹੀ ਲਏ ਆ। ਇਹਨੂੰ ਹੁਣ ਮਿਕਸ ਕਰ ਲਾਂਗੇ ਇਹਦੇ ਵਿੱਚ ਤੇ ਇਹਨਾਂ ਨੂੰ ਵੀ ਪਕਾ ਲਵਾਂਗੇ ਕੇਲਿਆਂ ਨੂੰ। ਇਹਨਾਂ ਨੂੰ ਪਕਾਉਣਾ ਆ ਤਾਂ ਕਿ ਜਿਹੜਾ ਇਹਨਾਂ ਦਾ ਪਾਣੀ ਆ ਉਹ ਵੀ ਸੜ ਜਾਏ ਕੇਲਿਆਂ ਦਾ, ਨਹੀਂ ਤਾਂ ਫਿਰ ਆਪਣਾ ਜਿਹੜਾ ਡੋ ਆ ਉਹ ਪਤਲਾ ਬਣੂਗਾ। ਇਹਨਾਂ ਨੂੰ ਹੁਣ ਪਕਾ ਲੈਣਾ ਕੇਲਿਆਂ ਨੂੰ ਵੀ। ਆਟਾ ਤੇ ਕੇਲਾ ਦੇਖੋ ਜੀ ਆਪਣੇ ਜਿਹੜੇ ਪੱਕ ਗਏ ਆ, ਪਾਣੀ ਇੱਕਦਮ ਜਿਹੜਾ ਉਹਨਾਂ ਦਾ ਸੁੱਕ ਗਿਆ ਕੇਲੇ ਦਾ ਵੀ, ਕੇਲੇ ਵੀ ਪੱਕ ਗਏ ਨਾਲੇ ਹੀ। ਤੇ ਹੁਣ ਬਿਲਕੁਲ ਵੀ ਦੇਖੋ ਪਤਾ ਨਹੀਂ ਲੱਗਦਾ ਹੈਗਾ ਕਿ ਵਿੱਚ ਆਪਾਂ ਕੇਲੇ ਪਾਏ ਆ। ਤੇ ਹੁਣ ਆਪਾਂ ਜਿਹੜਾ ਚਾਸ਼ਨੀ ਬਣਾਈ ਸੀਗੀ ਗੁੜ ਵਾਲੀ, ਇਹ ਵਿੱਚ ਪਾ ਦਾਂਗੇ। ਜਿੰਨਾ ਆਪਾਂ ਆਟਾ ਲਿਆ ਆ ਉਹਦਾ ਅੱਧਾ ਆਪਾਂ ਪਾਣੀ ਲੈਣਾ ਆ, ਤਾਂ ਕਿ ਜਿਹੜੀ ਆਪਣੀ ਮਠਿਆਈ ਹੈ ਇਹ ਪਰਫੈਕਟ ਬਣ ਸਕੇ। ਜੇ ਤੁਸੀਂ ਜ਼ਿਆਦਾ ਲੈ ਲਓਗੇ ਤਾਂ ਫਿਰ ਇਹ ਆਪਣਾ ਜਿਹੜਾ ਡੋ ਆ ਜ਼ਿਆਦਾ ਗਿੱਲਾ ਹੋ ਜਾਊਗਾ। ਇਹਦੇ ਵਿੱਚ ਆਪਾਂ ਕੋਈ ਵੀ ਕਲਰ ਵਗੈਰਾ ਨਹੀਂ ਪਾਵਾਂਗੇ, ਐਸੀ ਤਰ੍ਹਾਂ ਬਣਾਵਾਂਗੇ। ਇਹਨੂੰ ਹੁਣ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲੈਣਾ।
ਲਾਉਣੇ ਆ ਨਾ।
ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਇਦਾਂ ਪਕਾ ਲਾਂਗੇ। ਪਾਣੀ ਜਿਹੜਾ ਹੈ ਦੇਖੋ ਇਹਨੇ ਸੁੱਕ ਗਿਆ ਜਿਹੜੀ ਆਪਾਂ ਚਾਸ਼ਨੀ ਪਾਈ ਸੀਗੀ। ਇਹਦੇ ਤੇ ਥੋੜਾ ਜਿਹਾ ਹੋਰ ਘੇ ਪਾਵਾਂਗੇ ਤਾਂ ਕਿ ਇਹਦੇ ਤੇ ਸ਼ਾਈਨ ਆ ਸਕੇ। ਅੱਧਾ ਕੀ ਚਮਚਾ ਆਪਾਂ ਜਿਹੜਾ ਘੇ ਦਾ ਪਾਵਾਂਗੇ ਹੋਰ। ਬਾਅਦ ਵਿੱਚ ਜਿਹੜਾ ਇਹ ਘੇ ਪਾਉਣ ਨਾਲ ਇਹਦੀ ਸ਼ਾਈਨ ਜਿਹੜੀ ਆ ਵਧੀਆ ਆਊਗੀ। ਤੇ ਇਹਨੂੰ ਹੁਣ ਆਪਾਂ ਇੱਕਦਮ ਇਕੱਠਾ ਕਰ ਲੈਣਾ, ਜ਼ਿਆਦਾ ਵੀ ਨਹੀਂ ਪਕਾਉਣਾ ਕਿ ਹਾਰਡ ਹੋ ਜਾਵੇ ਆਪਣੀ ਜਿਹੜੀ ਆ ਮਠਿਆਈ ਆ।
ਇੱਕਦਮ ਹੁਣ ਇਹ ਇਕੱਠਾ ਹੋਣ ਲੱਗ ਪਈ ਆ। ਚੰਗੀ ਤਰ੍ਹਾਂ ਨਾਲ ਆਪਾਂ ਘੇ ਜਿਹੜਾ ਆ ਮਿਕਸ ਕਰ ਲੈਣਾ। ਥੋੜਾ ਜਿਹਾ ਇਹਨੂੰ ਹੋਰ ਪਕਾਵਾਂਗੇ ਆਪਾਂ ਗੁੜ ਨੂੰ। ਇਹਦੇ ਵਿੱਚ ਆਪਾਂ ਜੇ ਤੁਸੀਂ ਪਾਉਣਾ ਚਾਹੁੰਦੇ ਇਲਾਇਚੀ ਪਾਊਡਰ ਵਗੈਰਾ ਪਾ ਸਕਦੇ ਆ, ਪਰ ਆਪਾਂ ਨਹੀਂ ਪਾਵਾਂਗੇ ਇਹਦੇ ਵਿੱਚ ਇਲਾਇਚੀ ਵਗੈਰਾ ਨਹੀਂ, ਕੁਛ ਨਹੀਂ ਪਾਵਾਂਗੇ। ਜੇ ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਪਾ ਸਕਦੇ ਆ ਇਸ ਟਾਈਮ ਤੇ, ਪਰ ਆਪਾਂ ਇਸੇ ਤਰ੍ਹਾਂ ਪਲੇਨ ਬਣਾਵਾਂਗੇ ਇਹਨੂੰ, ਇਹਦੇ ਉੱਪਰ ਲਾਵਾਂਗੇ। ਦੇਖੋ, ਇਹ ਇਕੱਠਾ ਹੋਣ ਲੱਗ ਪਈ ਹੈ ਸਾਰੇ। ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਤੇ ਹੁਣ ਮੈਂ ਇੱਧਰ ਇੱਕ ਟਰੇ ਲੈ ਲਈ ਆ ਤੇ ਇਹਦੇ 'ਚ ਆਪਾਂ ਥੋੜਾ ਜਿਹਾ ਘੇ ਲਾ ਲਾਂਗੇ ਤਾਂ ਕਿ ਜਿਹੜੀ ਆ ਆਪਣੀ ਟਰੇ ਦੇ ਨਾਲ ਚਿਪਕੇ ਨਾ ਇਹ ਮਠਿਆਈ। ਇਹਨੂੰ ਆਪਾਂ ਚੰਗੀ ਤਰ੍ਹਾਂ ਗਰੀਸ ਕਰ ਲਿਆ ਘੇ ਨਾਲ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਜਿਹੜਾ ਆ ਪਾ ਦਾਂਗੇ। ਇਹ ਬਹੁਤ ਹੀ ਟੇਸਟੀ ਜਿਹੜੀ ਮਠਿਆਈ ਬਣਦੀ ਹੈ ਇਸ ਤਰ੍ਹਾਂ। ਜਿਹੜੇ ਤੁਹਾਡੇ ਕੇਲੇ ਆ ਉਹ ਵੀ ਕੰਮ ਆ ਜਾਂਦੇ ਆ, ਕਿਸੇ ਨੂੰ ਪਤਾ ਵੀ ਨਹੀਂ ਚੱਲਦਾ ਕਿ ਜਿਹੜੀ ਆ ਆਪਾਂ ਮਠਿਆਈ ਬਣਾਈ ਹੈ ਕੇਲਿਆਂ ਤੋਂ ਬਣਾਈ ਆ। ਬਹੁਤ ਹੀ ਘੱਟ ਘੇ ਦੇ ਵਿੱਚ ਇਹ ਜਿਹੜੀ ਮਠਿਆਈ ਹੈ ਬਣ ਕੇ ਤਿਆਰ ਹੋ ਜਾਂਦੀ ਹੈ ਆਪਣੀ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਸੈੱਟ ਕਰ ਲਾਂਗੇ ਟਰੇ ਦੇ ਵਿੱਚ। ਇਹਨੂੰ ਹੁਣ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਤੇ ਹੁਣ ਆਪਾਂ ਇਹਨੂੰ ਸੈੱਟ ਕਰ ਲਿਆ ਆ। ਤੇ ਹੁਣ ਇਹਦੇ ਉੱਤੇ ਆਪਾਂ ਲਾ ਦਾਂਗੇ ਜੀ ਪਿਸਤਾ ਲਾ ਦਾਂਗੇ। ਤੁਸੀਂ ਜਿਹੜਾ ਵੀ ਡਰਾਈ ਫਰੂਟ ਲਾਉਣਾ ਚਾਹੁੰਦੇ ਆ, ਜੇ ਨਹੀਂ ਲਾਉਣਾ ਚਾਹੁੰਦੇ ਨਾ ਵੀ ਲਾਓ, ਇਸ ਤਰ੍ਹਾਂ ਸਿੰਪਲ ਵੀ ਬਣਾ ਲਓ, ਪਰ ਅੱਛਾ ਲੱਗਦਾ ਆ। ਬਹੁਤ ਹੀ ਟੇਸਟੀ ਜਿਹੜੀ ਬਰਫੀ ਹੈ ਇਸ ਤਰ੍ਹਾਂ ਬਣੂਗੀ ਇਹ। ਆਪਾਂ ਬਦਾਮ ਤੇ ਪਿਸਤਾ ਪਾਇਆ, ਤੁਸੀਂ ਕੋਈ ਵੀ ਡਰਾਈ ਫਰੂਟ ਜਿਹੜਾ ਹੈ ਪਾ ਸਕਦੇ ਆ। ਆਪਣੀ ਜਿਹੜੀ ਬਰਫੀ ਆ ਉਹ ਦੇਖਣ ਨੂੰ ਵੀ ਵਧੀਆ ਲੱਗੂਗੀ। ਤੇ ਹੁਣ ਇਹਨੂੰ ਆਪਾਂ ਸਪੈਚੂਲਰਾ ਦੇ ਨਾਲ ਦਬਾ ਦਾਂਗੇ ਚੰਗੀ ਤਰ੍ਹਾਂ ਨਾਲ।
ਇਹ ਵੀ ਨਾਲ ਹੀ ਜਿਹੜੇ ਆ ਇਸ ਤਰ੍ਹਾਂ ਸੈੱਟ ਹੋ ਜਾਣਗੇ। ਇਹਨੂੰ ਹੁਣ ਆਪਾਂ ਦਬਾ ਦਾਂਗੇ ਤੇ ਹੁਣ ਇਹਨੂੰ ਆਪਾਂ ਠੰਡੀ ਹੋਣਾ ਰੱਖ ਦਾਂਗੇ, ਜਦੋਂ ਤੱਕ ਜਿਹੜੀ ਆਪਣੀ ਬਰਫੀ ਆ ਘੰਟਾ ਕੁ ਲੱਗੇ ਜਾਣਾ ਇਹਨੂੰ, ਸੈੱਟ ਨਹੀਂ ਹੋ ਜਾਂਦੀ। ਛੇਤੀ ਹੋ ਜਾਊਗੀ ਇਹ, ਫਰਿੱਜ ਵਿੱਚ ਰੱਖਣ ਦੀ ਵੀ ਲੋੜ ਨਹੀਂ। ਵੈਸੇ ਗਰਮੀ ਆ, ਜੇ ਤੁਸੀਂ ਛੇਤੀ ਇਹਨੂੰ ਜਮਾਉਣਾ ਚਾਹੁੰਦੇ ਆ ਤਾਂ ਫਰਿੱਜ 'ਚ ਰੱਖ ਸਕਦੇ ਆ। ਤੇ ਹੁਣ ਆਪਾਂ ਇਹਨੂੰ ਰੱਖਦੇ ਆ ਠੰਡਾ ਹੋਣ ਲਈ। ਬਰਫੀ ਜਿਹੜੀ ਆ ਆਪਣੀ ਸੈੱਟ ਹੋ ਗਈ ਆ ਤੇ ਹੁਣ ਆਪਾਂ ਇਹਦੇ ਪੀਸ ਕੱਟ ਲੈਂਦੇ ਆ, ਕਿਉਂਕਿ ਇਹਨੂੰ ਜ਼ਿਆਦਾ ਟਾਈਮ ਚਾਹੀਦਾ ਆ ਹੱਲੇ। ਬਹੁਤ ਹੀ ਸੌਫਟ ਤੇ ਟੇਸਟੀ ਜਿਹੜੀ ਬਰਫੀ ਇਹ ਬਣੂਗੀ। ਇਹਦੇ ਆਪਾਂ ਇਸ ਤਰ੍ਹਾਂ ਪੀਸ ਕੱਟ ਲੈਂਦੇ ਆ। ਤੁਸੀਂ ਵੱਡੇ ਛੋਟੇ ਜਿਸ ਤਰ੍ਹਾਂ ਦੇ ਵੀ ਕੱਟਣੇ ਚਾਹੁੰਦੇ ਆ ਕੱਟ ਸਕਦੇ ਆ। ਬਹੁਤ ਹੀ ਵਧੀਆ ਜਿਹੜੇ ਪੀਸ ਆ ਕੱਟ ਹੋ ਗਏ ਆ। ਇੱਕਦਮ ਵਧੀਆ ਬਰਫੀ ਜਿਹੜੀ ਆਪਣੀ ਬਣ ਗਈ ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਬਾਹਰ। ਇਸ ਤਰ੍ਹਾਂ ਆਪਾਂ ਜਿਹੜੇ ਆ ਦੇਖੋ ਆਪਣੀ ਕਿੰਨੀ ਵਧੀਆ ਜਿਹੜੀ ਬਰਫੀ ਆ ਬਣੀ ਆ, ਬਹੁਤ ਹੀ ਸੋਹਣੇ ਜਿਹੜੇ ਪੀਸ ਨਿਕਲੇ ਆਏ ਆ। ਤੇ ਇਸ ਨੂੰ ਆਪਾਂ ਤੋੜ ਕੇ ਦਿਖਾਉਂਦੇ ਆ। ਦੇਖੋ ਇੱਕਦਮ ਸੌਫਟ ਜਿਹੜੀ ਆਪਣੀ ਬਰਫੀ ਆ ਬਣੀ ਆ, ਬਹੁਤ ਸੋਹਣੀ ਬਣੀ ਆ। ਆਪਾਂ ਕਲਰ ਨਹੀਂ ਪਾਇਆ ਹੈਗਾ ਕੋਈ ਵੀ, ਕਿਉਂਕਿ ਕਲਰ ਜਿਹੜਾ ਆ ਨਹੀਂ ਆਪਾਂ ਪਾਉਣਾ ਇਹਦੇ ਵਿੱਚ, ਕਲਰ ਕੋਈ ਨਹੀਂ ਪਾਉਣਾ। ਜੇ ਤੁਸੀਂ ਪਾਉਣਾ ਚਾਹੁੰਦੇ ਤਾਂ ਪਾ ਸਕਦੇ, ਪਰ ਆਪਾਂ ਕਲਰ ਕੋਈ ਨਹੀਂ ਪਾਇਆ ਹੈਗਾ, ਐਸੇ ਤਰ੍ਹਾਂ ਬਣਾਈ ਆ। ਇਹਨੂੰ ਹੋਰ ਹਾਲੇ ਟਾਈਮ ਲੱਗਣਾ ਸੀਗਾ ਪੱਕਣ ਨੂੰ, ਤੇ ਆਪਾਂ ਕਿਹਾ ਵੀਡੀਓ ਫਿਰ ਆਪਾਂ ਖਤਮ ਕਰਨੀ ਆ, ਤੇ ਇਸ ਕਰਕੇ ਆਪਾਂ ਜਿਹੜੀ ਆ ਇਹਨੂੰ ਛੇਤੀ ਕੱਟ ਲਿਆ ਆ। ਫਿਰ ਵੀ ਦੇਖੋ ਜਿਹੜੀ ਆਪਣੀ ਬਰਫੀ ਆ ਵਧੀਆ ਨਿਕਲ ਗਏ ਆ ਪੀਸ ਆਪਣੇ। ਸਾਰੇ ਪੀਸ ਜਿਹੜੇ ਆਪਾਂ ਇਸੇ ਤਰ੍ਹਾਂ ਕੱਢ ਲਾਂਗੇ। ਬਰਫੀ ਦੇਖੋ ਜੀ ਜਿਹੜੀ ਆਪਣੀ ਬਣ ਗਈ ਆ, ਬਹੁਤ ਹੀ ਟੇਸਟੀ। ਬੜਿਆਂ ਨੂੰ, ਬੱਚਿਆਂ ਨੂੰ, ਕੋਈ ਵੀ ਤੁਹਾਡੇ ਗੈਸਟ ਆਉਂਦਾ ਆ, ਬਹੁਤ ਹੀ ਛੇਤੀ ਬਣ ਜਾਊਗੀ ਇਹ ਬਰਫੀ। ਜੇ ਤੁਹਾਡੇ ਕੋਲ ਕੇਲੇ ਪਏ ਆ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗੂਗਾ ਕਿ ਇਹ ਜਿਹੜੀ ਬਰਫੀ ਆ। ਤੁਸੀਂ ਜੇ ਥੋੜ੍ਹੀ ਜਿਹੀ ਚਿੱਟਾ ਰੱਖਣਾ ਚਾਹੁੰਦੇ ਆ, ਕਿਉਂਕਿ ਸਾਡੇ ਕੋਲ ਗੁੜ ਦਾ ਜਿਹੜਾ ਕਲਰ ਸੀਗਾ ਉਹ ਥੋੜ੍ਹਾ ਜਿਹਾ ਕਾਲਾ ਸੀਗਾ, ਇਸ ਕਰਕੇ ਇਹਦਾ ਜਿਹੜਾ ਰੰਗ ਆ ਉਹ ਡਾਰਕ ਆਇਆ।
ਤੇ ਇਸੇ ਤਰ੍ਹਾਂ ਜਿਹੜੀ ਬਰਫੀ ਆ ਬਹੁਤ ਹੀ ਵਧੀਆ ਟੇਸਟੀ ਬਣਦੀ ਆ। ਤੁਹਾਡੇ ਕੇਲੇ ਵੀ ਜਿਹੜੇ ਵੇਸਟ ਨਹੀਂ ਜਾਊਗੇ, ਕਿਉਂਕਿ ਬੱਚੇ ਖਾਂਦੇ ਨਹੀਂ ਜ਼ਿਆਦਾ ਪੱਕੇ ਕੇਲੇ। ਤੇ ਇਸੇ ਤਰ੍ਹਾਂ ਤੁਸੀਂ ਵੀ ਬਣਾਓ ਤੇ ਖਾਓ। ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਣਾ ਸਾਡੀ ਕੇਲਿਆਂ ਦੀ ਬਰਫੀ ਜਿਹੜੀ ਹੈ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।